ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਹ ਸਾਡਾ ਛੇਵੀਂ ਅਰਦਾਸ ਸਮਾਗਮ ਸੀ ਔਰ ਕਿਸ ਤਰ੍ਹਾਂ ਦਿੱਲੀ ਦੀ ਸੰਗਤ ਹੁੰਮ ਹੁਮਾ ਕੇ ਇਸ ਸਥਾਨ ਤੇ ਪਹੁੰਚੀ ਹੈ, ਜਿਹਦੇ ਆਸ-ਪਾਸ ਕੋਈ ਆਬਾਦੀ ਬਹੁਤੀ ਸਿੱਖਾਂ ਦੀ ਨਹੀਂ ਹੈ। ਮੈਂ ਇਹਨਾਂ ਸਾਰਿਆਂ ਦਾ ਧੰਨਵਾਦੀ ਹਾਂ। ਬਾਕੀ ਗੱਲ ਮੈਂ ਆਪਣੀ ਅਰਦਾਸ ਵਿੱਚ ਕਰਤੀ ਹੈ, ਸੱਚੇ ਪਾਤਸ਼ਾਹ, ਇਹ ਜਿਹੜਾ ਝੂਠ ਔਰ ਕੁਫਰ ਤੋਲਦੇ ਨੇ, ਇਹਨਾਂ ਝੂਠ ਔਰ ਕੁਫਰ ਤੋਲਣਿਆਂ ਕੋਲੋਂ ਪੰਥ ਨੂੰ ਬਚਾਓ। ਜਿਤਨਾ ਝੂਠ ਔਰ ਕੁਫਰ ਇਹਨਾਂ ਨੇ ਬੋਲਿਆ ਹੈ, ਮੇਰੇ ਖਿਆਲ ਦੇ ਵਿੱਚ ਦਸਮ ਪਾਤਸ਼ਾਹ ਨੇ ਮਸੰਦਾਂ ਨੂੰ ਕੜਾਹੇ 'ਚ, ਗਰਮ ਕੜਾਹਿਆਂ ਦੇ ਤੇਲ 'ਚ ਪਾ ਕੇ ਸਾੜਿਆ ਸੀ। ਤੇ ਮੈਨੂੰ ਇਹ ਨਹੀਂ ਸਮਝ ਆਉਂਦੀ ਪਈ ਵੀ ਇਹਨਾਂ ਵਾਸਤੇ ਗੁਰੂ ਮਹਾਰਾਜ ਕਿਹੜੀ ਕਾਰਵਾਈ ਕਰੇਗਾ ਕਿ ਇਹਨਾਂ ਨੂੰ ਪਤਾ ਲੱਗ ਜਾਏ, ਆਉਣ ਵਾਲੀਆਂ ਪੀੜ੍ਹੀਆਂ ਵੀ ਝੂਠ ਔਰ ਕੁਫਰ ਸਿੱਖ ਕੌਮ ਵਾਸਤੇ ਬੋਲਣ ਵਾਸਤੇ ਨਾ ਕੋਈ ਕਰ ਸਕਣ। ਮੈਂ ਫਿਰ ਬੇਨਤੀ ਕਰਦਾ ਕਿ ਚੋਣਾਂ ਹੁਣ ਸਿਰ ਤੇ ਆ ਗਈਆਂ, ਆਪਣੀਆਂ ਵੋਟਾਂ ਬਣਾਓ ਔਰ ਜਿਤਨੇ ਵਰਕਰ ਹੈਗੇ ਉਹ ਸਿਰ ਧੜ ਦੀ ਬਾਜੀ ਲਾ ਕੇ ਵੋਟਾਂ ਬਣਾਉਣ। ਇਹਨਾਂ ਨੇ ਕਈ ਪਾਪੜ ਵੇਲਣੇ, ਪਰ ਮੈਂ ਇਹ ਕਹਿ ਸਕਦਾ ਵਾਂ ਕਿ ਅਕਾਲ ਪੁਰਖ ਨੇ ਇਹਨਾਂ ਦੀ ਇੱਕ ਨਹੀਂ ਸੁਣਨੀ ਔਰ ਇਹਨਾਂ ਦਾ ਮਲੀਆ ਮੇਟ ਹੋ ਜਾਣਾ ਹੈ। ਇਹਨਾਂ ਚੋਂ ਉਹੀ ਜਿੱਤੇਗਾ ਜਿਹੜਾ ਸਾਡੇ ਕੋਲ ਆਏਗਾ, ਵਰਨਾ ਸਭ ਨੇਸਤੋ ਨਾਬੂਦ ਹੋ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜੀਆਂ ਅਸੀਂ ਅਰਦਾਸ ਦਾ ਸਮਾਗਮ ਸ਼ੁਰੂ ਕੀਤੇ ਔਰ ਅਸੀਂ ਗੁਰੂ ਘਰਾਂ ਦੇ ਵਿੱਚ ਜਾ ਕੇ ਇਤਿਹਾਸਿਕ ਸਥਾਨਾਂ ਦੇ ਉੱਤੇ ਅਰਦਾਸ ਕੀਤੀ ਹੈ, ਕਿਤੇ ਨਾ ਕਿਤੇ ਗੁਰੂ ਮਿਹਰ ਕਰੇਗਾ ਕਿ ਇਹ ਜਿਸ ਤਰ੍ਹਾਂ ਆਖਿਆ ਗਿਆ ਕਿ ਜਿਹੜੇ ਪਿਛਲੇ ਜਿਸ ਦਿਨ ਤਾਰੀਖ ਸੀਗੀ 22 ਤਰੀਕ ਨੂੰ, ਬਾਹਰ ਆ ਕੇ ਕੋਰਟ ਤੋਂ ਕੀ ਕਹਿੰਦੇ ਨੇ ਪ੍ਰਧਾਨ ਸਾਹਿਬ ਤੇ ਉਹਨਾਂ ਦੇ ਮੈਂਬਰ ਤੋਤੇ ਵਾਂਗਰ ਬੋਲਣਾ ਸ਼ੁਰੂ ਹੋ ਗਏ ਜੀ, ਸਾਰਾ ਕੁਝ ਹੱਲ ਕਰ ਰਹੇ ਹਾਂ, ਪੇਮੈਂਟਾਂ ਅਸੀਂ ਦੇ ਚੁੱਕੇ ਹਾਂ, ਪੇਮੈਂਟਾਂ ਮਤਲਬ ਪੇਮੈਂਟਾਂ ਅਸੀਂ ਦੇਣ ਜਾ ਰਹੇ ਹਾਂ, ਸਾਡਾ ਐਗਰੀਮੈਂਟ ਹੋ ਗਿਆ, ਜੱਜ ਸਾਹਿਬ ਮੰਨ ਗਏ ਨੇ, ਹੁਣ ਕੋਈ ਵੀ ਚੀਜ਼ ਨਹੀਂ ਵਿਕੇਗੀ। ਅਸੀਂ ਬੜੇ ਖੁਸ਼ ਹੋਏ ਕਿ ਗੁਰੂ ਘਰ ਦੀ ਪ੍ਰਾਪਰਟੀ ਬਚੇ, ਇਹ ਕਿਸੇ ਤਰੀਕੇ ਬਚਾ ਲੈਣ, ਅਸੀਂ ਇਹਨਾਂ ਦਾ ਸਹਿਯੋਗ ਕਰਨ ਨੂੰ ਤਿਆਰ ਹਾਂ, ਲੇਕਿਨ ਝੂਠ ਤੇ ਨਾ ਮਾਰਨ ਯਾਰ। ਤੁਸੀਂ ਜੱਜ ਸਾਹਿਬ ਦੇ ਆਰਡਰ ਨੂੰ ਗਲਤ ਪੜ੍ਹ ਦਿਓਗੇ। ਕੱਲ ਜਦੋਂ ਆਰਡਰ ਆਇਆ 22 ਤਰੀਕ ਦਾ, ਉਹਦੇ 'ਚ ਕਰਜ਼ਾ 400 ਕਰੋੜ ਤੋਂ ਵੱਧ ਕੇ 500 ਕਰੋੜ ਰੁਪਇਆ ਹੋ ਗਿਆ ਹੈ। ਔਰ ਉਹਦੇ ਵਿੱਚ ਜੱਜ ਸਾਹਿਬ ਨੇ ਆਖਿਆ ਕਿ ਇਹ ਐਫੀਡੇਵਿਟ ਦੇਣ, ਇਹ ਕਿੱਦਾਂ ਉਤਾਰਨਗੇ। ਮੈਂ ਸਮਝਦਾ ਵਾਂ ਕਿ ਝੂਠ ਦੀ ਕੋਈ ਸੀਮਾ ਹੁੰਦੀ ਹੈ। ਤੁਸੀਂ ਨੌਵੇਂ ਪਾਤਸ਼ਾਹ ਦੇ ਸਥਾਨ ਤੇ ਬੈਠ ਕੇ ਜਿਹੜੀ ਨੌਵੇਂ ਪਾਤਸ਼ਾਹ ਦੀਆਂ ਇਤਿਹਾਸਿਕ ਜ਼ਮੀਨਾਂ, ਲੱਖੀ ਸ਼ਾਹ ਵਣਜਾਰਾ ਦੀਆਂ ਜ਼ਮੀਨਾਂ ਆਕਸ਼ਨ ਤੇ ਲੈ ਆਏ ਹੋ, ਆ ਝੂਠ ਵੀ ਬੋਲਣ ਲੱਗ ਪਏ ਹੋ। ਇਹ ਬਿੱਲੀ ਨੂੰ ਦੇਖ ਕੇ ਕਬੂਤਰ ਕਦ ਤੱਕ ਅੱਖਾਂ ਮੀਟੇਗਾ?
ਮੈਨੂੰ ਲੱਗਦਾ ਹੈ ਕਿ ਇਹਨਾਂ ਕੋਲ ਕੋਈ ਰੋਡ ਮੈਪ ਨਹੀਂ, ਕਿਉਂਕਿ ਇਹ ਚੌਥਾ ਇਹਨਾਂ ਨੇ ਉਹ ਦਿੱਤਾ ਹੈ ਕੋਰਟ ਦੇ ਵਿੱਚ ਐਫੀਡੇਵਿਟ ਕਿ ਅਸੀਂ ਪਹਿਲਾ ਵੀ ਫੇਲ, ਦੂਜਾ ਵੀ ਫੇਲ, ਤੀਜਾ ਸ਼ਡਿਊਲ ਵੀ ਫੇਲ, ਇਹ ਚੌਥਾ ਸ਼ਡਿਊਲ ਦਿੱਤਾ ਹੈ। ਇਹ ਪਾਸ ਕਰ ਲੈਣ, ਸੰਗਤਾਂ ਦੀ ਅਰਦਾਸ ਹੈ, ਇਹ ਪੇਮੈਂਟਾਂ ਕਰ ਦੇਣ, ਗੁਰੂ ਘਰ ਦੀਆਂ ਪ੍ਰਾਪਰਟੀਆਂ ਬਚ ਜਾਣ, ਸਾਡੀ ਵੀ ਅਰਦਾਸ ਹੈ। ਲੇਕਿਨ ਮੈਨੂੰ ਸ਼ੱਕ ਇਸ ਤੇ ਹੈ ਕਿ ਇਹਨਾਂ ਦਾ ਇੰਟਰਸਟ ਨਹੀਂ ਹੈ ਇਹ ਪੇਮੈਂਟਾਂ ਦੇ ਉੱਤੇ। ਇਹਨਾਂ ਦਾ ਇੰਟਰਸਟ ਹੈ ਕਿ ਅਸੀਂ ਸਰਕਾਰ ਨੂੰ ਕਿਵੇਂ ਖੁਸ਼ ਕਰਨਾ, ਅਸੀਂ ਆਪਣੀਆਂ ਟਿਕਟਾਂ ਕਿੱਦਾਂ ਲੈਣੀਆਂ, ਅਸੀਂ ਚੇਅਰਮੈਨੀਆਂ ਕਿੱਦਾਂ ਲੈਣੀਆਂ, ਅਸੀਂ ਆਪਣੇ ਗੰਦੇ ਕੰਮ ਕੀਤੇ ਹੋਏ ਕਿੱਦਾਂ ਸਰਕਾਰ ਤੋਂ ਠੀਕ ਕਰਾਣੇ ਨੇ। ਇਹਨਾਂ ਦਾ ਇੰਟਰਸਟ ਹੈ, ਕੌਮ ਦਾ ਇੰਟਰਸਟ ਨਹੀਂ ਹੈ। ਇਸ ਕਰਕੇ ਗੁਰੂ ਅੱਗੇ ਅਰਦਾਸ ਕਰਦੇ ਹਾਂ ਅਸੀਂ ਆ ਕੇ, ਗੁਰੂ ਹੀ ਕੌਮ ਦੀ ਬਾਂਹ ਫੜੇਗਾ ਔਰ ਗੁਰੂ ਹੀ ਰਾਹ।